ਤਾਂ ਦਾਦੂ ਜੀ ਜਿਹੜੀ ਕਾਰਵਾਈ ਕੀਤੀ ਆ ਔਰ ਰੋਕ ਯਾਰ ਇਹਨੂੰ ਇੱਕ ਮਿੰਟ ਲੈ ਲਓ ਤੁਸੀਂ ਯਾਰ ਰੋਕ ਲਓ ਤੇ ਤੁਸੀਂ ਲਾਗੇ ਮੇਰੇ ਖੜ੍ਹਨੇ ਆਜਾ ਕਾਰਵਾਈ ਕੀਤੀ ਹੈ ਜਿਹੜੀ ਕਾਰਵਾਈ ਕੀਤੀ ਕੋਈ ਅੱਜ ਸਾਨੂੰ ਬਾਰ-ਬਾਰ ਪਬਲਿਕ ਦੀਆਂ ਜਿਹੜੀਆਂ ਆ ਉਹ ਕੰਪਲੇਂਟਸ ਮਿਲ ਰਹੀਆਂ ਸੀਗੀਆਂ ਕਿ ਹਨੂਮਾਨ ਚੌਂਕ ਦੇ ਵਿੱਚ ਜਿਹੜੇ ਆ ਉਹ ਪਾਰਕਿੰਗ ਜਿਹੜੀ ਆ ਉਹ ਰੋਡ ਦੇ ਉੱਪਰ ਕੀਤੀ ਜਾਂਦੀ ਹੈ ਔਰ ਜਦ ਅਸੀਂ ਆਣ ਕੇ ਇਸ ਚੀਜ਼ ਦੇ ਬਾਰੇ ਪੜਤਾਲ ਕੀਤੀ ਤਾਂ ਉਹ ਵਾਕਈ ਜਿਹੜੀ ਉਹ ਗੱਲ ਸਹੀ ਪਾਈ ਗਈ ਰੋਡ ਦੇ ਉੱਪਰ ਖੜ੍ਹੀਆਂ ਗੱਡੀਆਂ ਤੇ ਚਲਾਨ ਵੀ ਕੀਤੇ ਗਏ ਬਟ ਉਹਨਾਂ ਦੀ ਜਦੋਂ ਪ੍ਰੋਬਲਮ ਸੁਣੀ ਗਈ ਉਹ ਹਸਲ ਕਰਨੀ ਹੈਗਾ ਕਿ ਜਿਹੜੀਆਂ ਇੱਥੇ ਸ਼ਾਪਸ ਹੈਗੀਆਂ ਨੇ ਉਹਨਾਂ ਸ਼ਾਪਸ ਦੇ ਜਿਹੜੇ ਸ਼ੌਪਕੀਪਰ ਦੇ ਜਿਹੜੇ ਓਨਰਸ ਨੇ ਜਾਂ ਉਹਨਾਂ ਦੇ ਸ਼ੌਪਕੀਪਰਸ ਨੇ ਜਿਹੜੇ ਉਹ ਆਪਣੀ ਦੁਕਾਨ ਦਾ ਸਮਾਨ ਜਿਹੜਾ ਆ ਉਹ ਜਿੱਥੇ ਪਬਲਿਕ ਵਾਸਤੇ ਪਾਰਕਿੰਗ ਦੀ ਜਗ੍ਹਾ ਛੱਡੀ ਗਈ ਉਹਦੇ ਵਿੱਚ ਰੱਖਦੇ ਨੇ ਜਿਸ ਕਾਰਨ ਜਿਹੜੀਆਂ ਗੱਡੀਆਂ ਨੇ ਉਹ ਫਿਰ ਰੋਡ ਦੇ ਉੱਪਰ ਪਾਰਕ ਕੀਤੀ ਜਿਹਦੇ ਨਾਲ ਆਉਣ ਜਾਣ ਦੇ ਵਿੱਚ ਜਿਹੜੇ ਲੋਕ ਇੱਥੇ ਬਾਜ਼ਾਰ ਦੇ ਵਿੱਚ ਆਉਂਦੇ ਨੇ ਜਾਂ ਜਿਹੜੇ ਰਾਹੀਰ ਨੇ ਉਹਨਾਂ ਨੂੰ ਕਾਫੀ ਸਮੱਸਿਆ ਜਿਹੜੀ ਆ ਉਹ ਪੈਦਾ ਹੁੰਦੀ ਸੀ ਸੋ ਅੱਜ ਅਸੀਂ ਪਹਿਲਾਂ ਇਹਨਾਂ ਨੂੰ ਰਿਕੁਐਸਟ ਵੀ ਕੀਤੀ ਹੈ ਸਾਰਿਆਂ ਨੂੰ कि ਆਪਣਾ ਆਪਣਾ ਸਮਾਨ ਜਿਹੜਾ ਹੈ ਉਹ ਆਪਣੀਆਂ ਦੁਕਾਨਾਂ ਦੇ ਅੰਦਰ ਰੱਖੋ ਪਹਿਲਾਂ ਵੀ ਅਸੀਂ ਟਾਈਮ ਬਾ ਟਾਈਮ ਇਹਨਾਂ ਨੂੰ ਜਿਹੜੀ ਰਿਕਵੈਸਟ ਕਰਦੇ ਰਹਿੰਦੇ ਆਂ ਔਰ ਫਿਲਹਾਲ ਅਗਰ ਜੇ ਕਿਸੇ ਦਾ ਸਮਾਨ ਹੁਣ ਬਾਹਰ ਨਜ਼ਰ ਆਉਂਦਾ ਹੈ ਤੇ ਉਹ ਅਸੀਂ ਆਪਦੀਆਂ ਗੱਡੀਆਂ ਦੇ ਵਿੱਚ ਰੱਖ ਕੇ ਉਹ ਕਾਨੂੰਨ ਦੇ ਮੁਤਾਬਕ ਜਿਹੜਾ ਹੈ ਉਹ ਜਮ੍ਹਾਂ ਕਰਵਾਇਆ ਜਾਏਗਾ ਔਰ ਇਹਨਾਂ ਨੂੰ ਜਿਹੜਾ ਹੈਗਾ ਉਸ ਦੀ ਪੈਨਲਟੀ ਪਵੇਗੀ ਆਜੂ ਕਾ ਜੋ ਕਿਤਾ ਸਮਾਨ ਅਸੀਂ ਕਰ ਰਹੇ ਆਂ ਜੀ ਅਜੇ ਸਾਡੀ ਮੁਹਿੰਮ ਚੱਲ ਰਹੀ ਹੈ ਐਂਡ ਆਫ ਦਾ ਮੁਹਿੰਮ ਅਸੀਂ ਤੁਹਾਨੂੰ ਦੱਸਾਂਗੇ ਵੀ ਇਹਦੇ ਵਿੱਚ ਕੀ ਕੀ ਹੋਇਆ ਤੁਸੀਂ ਪਹਿਲੇ ਵੀ ਆਏ ਸੀ ਉਸ ਦਿਨ ਥੋੜੇ ਦਿਨ ਠੀਕ ਰਿਹਾ ਫਿਰ ਉਹੀ ਨਾ ਕਿ ਫਿਰ ਉਸ ਦਿਨ ਕਰਦੇ ਆ ਕਿ ਐਸੀ ਕੋਈ ਇਸ ਨੂੰ ਚਾਹੀਦਾ ਕਿ ਲਗਾਤਾਰ ਰਹੇ ਮੈਂ ਦੇਖੋ ਟ੍ਰੈਫਿਕ ਪੁਲਿਸ ਲਗਾਤਾਰ ਐਫਰਟ ਕਰ ਰਹੀ ਹੈ ਬਟ ਇਹਦੇ ਵਿੱਚ ਆਮ ਪਬਲਿਕ ਵਾਸਤੇ ਜਿਹੜੇ ਦੁਕਾਨਦਾਰ ਨੇ ਇਹਨਾਂ ਨੂੰ ਚਾਹੀਦਾ ਆ ਕਿ ਇਹ ਪਬਲਿਕ ਵਾਸਤੇ ਰਸਤਾ ਛੱਡਣ ਔਰ ਇਹ ਇੱਕ ਚੀਜ਼ ਨੂੰ ਸਮਝਣ ਕਿ ਅਗਰ ਰਸਤਾ ਖੁੱਲਾ ਹੋਏਗਾ ਜਾਮ ਨਹੀਂ ਲੱਗੇਗਾ ਪਬਲਿਕ ਨੂੰ ਪ੍ਰੋਪਰ ਪਾਰਕਿੰਗ ਦੀ ਸਪੇਸ ਮਿਲੇਗੀ ਤਾਂ ਕਸਟਮਰ ਵਧੇਗਾ ਗ੍ਰਾਹਕ ਵਧੇਗਾ ਤੇ ਇਹਨਾਂ ਦੀ ਫਰਮਾਈ ਵੀ ਜ਼ਿਆਦਾ ਹੋਈ। ਲੱਗਦਾ ਵੀ ਚਲਾਨ ਕਰਨ ਜਾਣਗੇ ਫਿਰ ਇਹ ਹੱਲ ਹੋ ਕਰਨ। ਦੇਖੋ ਸਾਡਾ ਚਲਾਨ ਕਰਨ ਦਾ ਮਕਸਦ ਨਹੀਂ ਹੈਗਾ। ਸਾਡਾ ਮਕਸਦ ਹੈ ਕਿ ਅਸੀਂ ਰੋਡ ਨੂੰ ਜਿਹੜਾ ਹੈ ਉਹ ਖਾਲੀ ਕਰਵਾਈਏ। ਪਹਿਲਾਂ ਇਹਨਾਂ ਨੂੰ ਰਿਕੁਐਸਟ ਕਰਾਂਗੇ, ਇਹਨਾਂ ਨੂੰ ਅਪੀਲ ਕਰਾਂਗੇ। ਅਗਰ ਇਹ ਨਹੀਂ ਮੰਨਦੇ ਤੇ ਜਿਹੜਾ ਵੀ ਬੰਦਾ ਜਿਹੜਾ ਰੂਲਸ ਦੀ ਵਾਇੋਲੇਸ਼ਨ ਕਰੇਗਾ ਉਹਦੇ ਅਗੇਂਸਟ ਜਿਹੜੀ ਹੈ ਐਸ ਪਰ ਰੂਲ ਜੋ ਵੀ ਕਾਰਵਾਈ ਹੋਏਗੀ ਉਹ ਅਮਲ ਦੇ ਵਿੱਚ ਲਾਪੀ ਜਾਏਗੀ। ਗਲਤ ਪਾਰਕਿੰਗ ਦੇ ਅੱਗੇ ਵੀ ਕੋਈ ਜ਼ਬਰਦਸਤੀ ਹੈਗੀ ਹੈ। ਬਿਲਕੁਲ ਕਰ ਰਹੇ ਹਾਂ ਜੀ। ਬਿਲਕੁਲ ਜੀ ਚਾਹੇ ਕੋਈ ਮੁਲਾਜ਼ਮ ਹੋਵੇ, ਚਾਹੇ ਕੋਈ ਸਿਵਿਲਿਅਨ ਹੋਵੇ। ਲਾ ਕਾਰਵਾਈਆਂ ਕੀਤੀ ਜਾਦੀ ਰਹੇਗੀ ਅਸੀਂ ਤਾਂ ਕੰਟੀਨਿਊਟੀ ਤੇ ਹੈਗੇ ਆਂ ਜੀ ਐਸ ਰੋਡ ਤੇ ਆ ਥੋੜੀ ਦੇਰ ਬਾਅਦ ਦੇਖੋਗੇ ਕਿਸੇ ਹੋਰ ਰੋਡ ਤੇ ਦੇਖੋਗੇ ਸੋ ਸਾਹਿਬ ਇਸ ਗੱਲ ਨੂੰ ਲੈ ਕੇ ਕਾਫੀ ਚਿੰਤਿਤ ਨੇ ਕਿ ਜਿਹੜੇ ਲੋਕ ਨੇ ਇਥੋਂ ਦੇ ਉਹ ਪਰੇਸ਼ਾਨ ਹੁੰਦੇ ਨੇ ਕਿ ਸਾਨੂੰ ਨੰਗਣ ਵਾਸਤੇ ਜਗ੍ਹਾ ਨਹੀਂ ਮਿਲਦੀ ਅਸੀਂ ਜਾਮ ਦੇ ਵਿੱਚ ਫਸ ਜਾਂਦੇ ਹਾਂ ਉਹਦਾ ਕਾਰਨ ਮੁੱਖ ਇਹ ਹੀ ਆ ਔਰ ਇਹਦੇ ਬਾਬਤ ਅਸੀਂ ਬਹੁਤ ਜਲਦ ਮਾਨਯੋਗ ਡੀਸੀ ਸਾਹਿਬ ਦੇ ਨਾਲ ਵੀ ਮੀਟਿੰਗ ਕਰਾਂਗੇ ਔਰ ਸਿਵਲ ਡਿਪਾਰਟਮੈਂਟ ਦੀ ਟੀਮ ਐਂਡ ਜਿਹੜੀ ਕਾਰਪੋਰੇਸ਼ਨ ਦੀ ਟੀਮ ਆ ਉਹਨਾਂ ਨੂੰ ਨਾਲ ਲੈ ਕੇ ਇਹਦੇ ਦਾ ਅਸੀਂ ਜਲਦੀ ਹੱਲ ਕਰਾਂਗੇ ਪਹਿਲੇ ਡੀਸੀ ਸੀ ਇੱਕ ਮੀਟਿੰਗ ਤੋਂ ਬਾਅਦ ਐ ਡਿਸਾਈਡ ਹੋਇਆ ਸੀ ਕਿ yellow line ਹੋਰ white line ਲਗਾਈ ਜਾਏਗੀ ਹਜੇ ਤੱਕ ਨਹੀਂ ਲੱਗੀ। ਇਹ ਉਹਦਾ ਉਹਦਾ ਪ੍ਰੋਸੈਸ ਚੱਲ ਰਿਹਾ ਉਹਦਾ ਟੈਂਡਰ ਹੋਣਾ ਹੈ ਜੀ। ਉਹਦੀ ਟੈਂਡਰਿੰਗ ਦਾ ਪ੍ਰੋਸੈਸ ਚੱਲ ਰਿਹਾ ਉਹ ਉਹ ਪਾਈਪਲਾਈਨ ਦੇ ਵਿੱਚ ਹੈਗਾ ਬਹੁਤ ਜਲਦ ਉਹ ਵਿੱਚ ਹੋਈ।